ਸਨੋ ਕੱਲ੍ਹ ਨੂੰ ਪੈ ਰਹੀ ਹੈ ਜੀ ਇੱਥੇ ਲੋਅਰ ਮੇਨਲੈਂਡ ਦੇ ਵਿੱਚ, ਇਹਦੇ ਲਈ ਤਿਆਰੀ ਰੱਖੋ ਆਪਣੀ। ਅੱਜ ਸ਼ਾਮ ਨੂੰ ਹੀ ਲਗਭਗ ਸ਼ੁੱਕਰਵਾਰ ਨੂੰ ਸ਼ੁਰੂ ਹੋ ਕੇ ਤੇ ਇਹ ਸੋਮਵਾਰ ਤੱਕ ਦੱਸਦੇ ਆ ਕਿ ਇਸ ਤਰੀਕੇ ਦੇ ਨਾਲ ਰਹਿਣਾ। ਇੱਕ ਤਾਂ ਵਿੰਡੀ ਤੇ ਠੰਡਾ ਆ ਇਹ ਮੌਸਮ ਥੋੜ੍ਹਾ ਜਿਹਾ ਅੱਜ ਤੋਂ ਹੀ ਹੋਇਆ, ਇਸ ਵੇਲੇ ਤੁਸੀਂ ਬਾਹਰ ਜੇ ਨਿਗਾਹ ਮਾਰਦੇ ਆ ਤੇ ਕਿਉਂਕਿ ਕੋਲਡ ਆਰਕਟਿਕ ਏਅਰ ਜਿਹੜੀ ਇੱਧਰਲੇ ਪਾਸੇ ਆ ਰਹੀ ਆ। ਕੱਲ੍ਹ ਨੂੰ ਹਲਕੀ ਹਲਕੀ ਬਰਫ਼ਬਾਰੀ ਦੋ ਤੋਂ ਚਾਰ ਸੈਂਟੀਮੀਟਰ ਸੈਟਰਡੇ ਨੂੰ ਤੇ ਫਲਰੀਜ਼ ਜਿਹੜੀਆਂ ਥਰੂ ਆਊਟ ਦਾ ਡੇ ਡਿੱਗੀ ਜਾਣੀਆਂ। ਸੋ ਇਹ ਪਹਿਲੀ ਸਨੋਫਾਲ ਦਾ ਤੁਸੀਂ ਆਨੰਦ ਮਾਣੋ ਇੱਥੇ ਤੇ ਨਾਲ ਨਾਲ ਖਿਆਲ ਰੱਖੋ। ਦੂਜਾ ਆ ਕਿ ਸੰਡੇ ਤੇ ਮੰਡੇ ਨੂੰ ਹੈਵੀ ਸਨੋਫਾਲ ਹੋ ਸਕਦੀ ਹੈ, ਜਿਹੜਾ ਸਨੋ ਸਟਾਰਮ ਇੱਕ ਤਰੀਕੇ ਦੇ ਨਾਲ ਸੰਡੇ ਪਰਸੋਂ ਨੂੰ ਜਾਣੀ ਕਿ ਬਾਅਦ ਦੁਪਹਿਰ ਤੇ ਸੋਮਵਾਰ ਨੂੰ ਦਸ ਤੋਂ ਵੀਹ ਸੈਂਟੀਮੀਟਰ ਤੱਕ ਸਨੋ ਸੋਮਵਾਰ ਨੂੰ ਦੱਸਦੇ ਆ ਪੈਣੀ ਕਿ ਜਿਹੜੀ ਬਹੁਤ ਜ਼ਿਆਦਾ ਆ। ਜੇ ਕੰਡੀਸ਼ਨਸ ਠੀਕ ਠਾਕ ਰਹੀਆਂ ਤਾਂ ਸੋਮਵਾਰ ਸਵੇਰੇ ਜਿਹੜੀ ਆ ਦਸ ਤੋਂ ਵੀਹ ਸੈਂਟੀਮੀਟਰ ਸਨੋ ਪੈ ਸਕਦੀ ਆ। ਇਹਦੇ ਲਈ ਇਹਦੇ ਨਾਲ ਹੋਊਗਾ ਕਿ ਇੱਕ ਤਾਂ ਟਰੈਵਲ ਔਖਾ ਹੋ ਜਾਊਗਾ, ਜਿਹੜੀ ਵਿਜ਼ੀਬਿਲਟੀ ਆ ਉਹਦੇ ਉੱਤੇ ਫਰਕ ਪੈਂਦਾ, ਦੂਜਾ ਡਰਾਈਵਿੰਗ ਵੈਸੇ ਡੇਂਜਰਸ ਹੋ ਜਾਂਦੀ ਆ ਤੇ ਜਿਹੜਾ ਇਹ ਸਾਰਾ ਹਫਤਾ ਹੀ ਅਗਲਾ ਜਿਹੜਾ ਆ ਉਹ ਕਾਫੀ ਠੰਡ ਰਹਿਣੀ ਆ। ਅਗਲਾ ਹਫਤਾ ਸਾਰੇ ਦਾ ਸਾਰਾ ਟੈਂਪਰੇਚਰ ਪੰਜ ਕੁ ਡਿਗਰੀ ਦੇ ਨੇੜੇ ਤੇੜੇ ਰਹਿਣ ਦੀ ਆਸ ਦੱਸੀ ਜਾ ਰਹੀ ਹੈ। ਸੋ ਵੈਦਰ ਵਾਰਨਿੰਗਸ ਨੇ ਇਹ ਇਸ਼ੂ ਕੀਤੀਆਂ ਜਾ ਸਕਦੀਆਂ, ਥੋੜ੍ਹਾ ਜਿਹਾ ਮੌਸਮ ਵਾਲੀਆਂ ਅਪਡੇਟਸ ਵੱਲ ਧਿਆਨ ਰੱਖੋ। ਇਨਵਾਇਰਨਮੈਂਟ ਕੈਨੇਡਾ ਨੇ ਕਿਹਾ ਹੈ ਕਿ ਪਹਿਲਾਂ ਹੀ ਇਹਨਾਂ ਨੇ ਇੱਕ ਸਪੈਸ਼ਲ ਜਿਹੜੀ ਵੈਦਰ ਸਟੇਟਮੈਂਟ ਜਾਰੀ ਕੀਤੀ ਆ, ਹੋਰ ਵਾਰਨਿੰਗਸ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦੀਆਂ ਤੇ ਸੋਮਵਾਰ ਨੂੰ ਜਿਹੜਾ ਆ ਸਕੂਲ ਡਿਲੇ ਹੋ ਸਕਦੇ ਆ ਥੋੜ੍ਹੀ ਜਿਹੀ, ਜੇ ਸਨੋ ਜ਼ਿਆਦਾ ਹੋਈ ਤੇ ਖਬਰਸਾਰ ਥੋੜ੍ਹੀ ਜਿਹੀ ਦੇਖ ਕੇ ਜਾਓ, ਕਿਉਂਕਿ ਉੱਦਣ ਨੂੰ ਸਕੂਲਾਂ ਦੇ ਵਿੱਚ ਅਪਡੇਟ ਕੋਈ ਸਵੇਰੇ ਫਿਰ ਤੁਹਾਨੂੰ ਪਤਾ ਵੀ ਉਸ ਦਿਨ ਆਉਂਦੀ ਹੁੰਦੀ ਆ ਤੇ ਵੈਦਰ ਅਲਰਟ ਦੇ ਨਾਲ ਤੁਸੀਂ ਵੈਨਕੂਵਰ ਵਾਲੇ ਨਾਲ ਖਾਸ ਤੌਰ ਦੇ ਉੱਤੇ ਅਪਡੇਟ ਜਿਹੜਾ ਰਹੋ। ਸਿਰਫ ਬੀ ਸੀ ਦੇ ਵਿੱਚ ਨਹੀਂ, ਅਲਬਰਟਾ ਤੇ ਜਿਹੜੀਆਂ ਦੂਜੀਆਂ ਹੈਗੀਆਂ ਆਪਣੇ ਨਰਦਰਨ ਅਲਬਰਟਾ ਖਾਸ ਕਰਕੇ ਮਾਈਨਸ ਚਾਲੀ ਡਿਗਰੀ ਤੱਕ ਤਾਪਮਾਨ ਦੱਸਦੇ ਆ, ਜਿਹੜਾ ਕਿ ਆਹ ਪੂਰਾ ਵੀਕਐਂਡ ਰਹਿਣਾ ਮਾਈਨਸ ਚਾਲੀ ਡਿਗਰੀ ਤੱਕ। ਮੈਨੀਟੋਬਾ, ਸਸਕਾਚਵਨ ਦੇ ਵਿੱਚ ਤੇਜ਼ ਹਵਾਵਾਂ ਤੇ ਮਾਈਨਸ ਪੰਤਾਲੀ ਡਿਗਰੀ ਤੱਕ ਇਹਨਾਂ ਕੁਛ ਏਰੀਆਜ਼ ਦੇ ਵਿੱਚ ਤਾਪਮਾਨ ਹੋਣਾ ਆ। ਅਲਬਰਟਾ ਤੇ ਸਸਕਾਚਵਨ ਦੇ ਵਿੱਚ ਕਾਫੀ ਭਾਰੀ ਬਰਫ਼ਬਾਰੀ। ਵੈਸਟਰਨ ਅਲਬਰਟਾ ਖਾਸ ਤੌਰ ਦੇ ਉੱਤੇ ਐਡਮੰਟਨ ਤੇ ਜਿਹੜਾ ਗ੍ਰੈਂਡ ਪ੍ਰੈਰੀ ਉਧਰਲੇ ਪਾਸੇ ਪੰਦਰਾਂ ਤੋਂ ਤੀਹ ਸੈਂਟੀਮੀਟਰ ਸਨੋ ਐਕਸਪੈਕਟਡ ਆ ਇਸ ਵੇਲੇ। ਰਜਾਈਨਾ, ਸਸਕਾਟੂਨ ਦੇ ਵਿੱਚ ਜਿਹੜੀ ਤੇਜ਼ ਹਵਾਵਾਂ ਨੇ ਕਾਫੀ ਚਾਲੀ ਤੋਂ ਸੱਠ ਕਿਲੋਮੀਟਰ ਪ੍ਰਤੀ ਆਵਰ ਦੀ ਰਫ਼ਤਾਰ ਦੇ ਨਾਲ, ਵਿਜ਼ੀਬਿਲਟੀ ਦੇ ਉੱਤੇ ਵੱਡਾ ਫਕਰ ਫਰਕ ਪਊਗਾ। ਤੇ ਅੰਟੈਰੀਓ ਤੇ ਕੁਬੈਕ ਦੇ ਵਿੱਚ ਵੀ ਲਗਭਗ ਮਤਲਬ ਪੂਰਾ ਕੈਨੇਡਾ ਹੀ ਇਸ ਵੇਲੇ ਠੰਡ ਦੀ ਗ੍ਰਿਫਤ ਦੇ ਵਿੱਚ ਆ। ਜਿਹੜਾ ਅੰਟੈਰੀਓ ਦਾ ਉੱਤਰੀ ਪਾਸਾ ਉੱਥੇ ਵਿੰਡ ਚਿੱਲ ਲਗਭਗ ਮਾਈਨਸ ਪੰਤਾਲੀ ਡਿਗਰੀ ਅੱਜ ਇਸ ਵੇਲੇ ਉੱਥੇ ਚੱਲ ਰਹੀ ਆ ਤੇ ਕੱਲ੍ਹ ਤੱਕ ਵੀ ਐਸੇ ਤਰ੍ਹਾਂ ਰਹਿਣਾ ਆ। ਕੁਬੈਕ ਦੇ ਉੱਤਰ ਵਾਲੇ ਪਾਸੇ ਜਿਹੜੀ ਵਿੰਡ ਚਿੱਲ ਆ ਲਗਭਗ ਮਾਈਨਸ ਅਠੱਤੀ ਡਿਗਰੀ ਫਰਾਈਡੇ ਰਾਤ ਅੱਜ ਤੇ ਸੈਟਰਡੇ। ਸੋ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਵੈਟ ਤੇ ਵਿੰਟਰੀ ਕੰਡੀਸ਼ਨਸ, ਮੀਂਹ ਮੀਂਹ ਬਾਅਦ ਦੇ ਵਿੱਚ ਹੌਲੀ ਹੌਲੀ ਬਰਫ਼ ਦੇ ਉਹਦੇ ਵਿੱਚ ਸਨੋ ਦੇ ਵਿੱਚ ਬਦਲ ਜਾਂਦਾ ਹੈ। ਪੰਜਾਹ ਐਮ ਐਮ ਰੇਨ ਤੇ ਉਹ ਹੁਣ ਕਿਉਂਕਿ ਰੇਨ ਪੰਜਾਹ ਐਮ ਐਮ ਦਾ ਮਤਲਬ ਹੁੰਦਾ ਕਿ ਹੜ੍ਹਾਂ ਦੇ ਨੇੜੇ ਤੇੜੇ ਖਤਰਾ ਹੋ ਜਾਂਦਾ, ਖਾਸ ਕਰ ਕਲੋਨਾ ਤੇ ਇੰਟੀਰੀਅਰ ਜਿਹੜਾ ਇਲਾਕਾ ਹੈਗਾ, ਵਿੰਟਰ ਸਟਾਰਮ ਪੱਚੀ ਸੈਂਟੀਮੀਟਰ ਤੱਕ ਸਨੋ ਇੱਥੇ ਦੱਸੀ ਜਾ ਰਹੀ ਹੈ। ਸਾਊਥ ਕੋਸਟ ਦੇ ਉੱਤੇ ਵੀ ਰੇਨ ਤੇ ਸਨੋਫਾਲ। ਇਸੇ ਤਰ੍ਹਾਂ ਜਿਹੜਾ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਆ, ਉੱਥੇ ਪੰਦਰਾਂ ਸੈਂਟੀਮੀਟਰ ਤੱਕ ਸਨੋ ਤੇ ਸੱਠ ਤੋਂ ਸੱਤਰ ਕਿਲੋਮੀਟਰ ਤੱਕ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਉਧਰਲੇ ਪਾਸੇ ਚੱਲ ਸਕਦੀਆਂ। ਨੂਨਾਵਟ ਦੇ ਵਿੱਚ ਸਟਰੋਂਗ ਵਿੰਡ ਤੇ ਸਨੋ ਹੈਗਾ ਆ। ਸੋ ਮੁੱਕਦੀ ਗੱਲ ਆ ਵੀ ਬਰਫ਼ਬਾਰੀ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜ਼ਿਆਦਾ ਆ। ਆ ਵੀਕਐਂਡ ਅੱਜ ਤੋਂ ਸ਼ੁਰੂ ਹੋ ਕੇ ਤੇ ਇਹ ਫਿਰ ਐਸੇ ਤਰੀਕੇ ਦੇ ਨਾਲ ਲਗਭਗ ਅਗਲਾ ਹਫਤਾ ਤੇ ਖਾਸ ਕਰਕੇ ਸੋਮਵਾਰ ਤੱਕ ਰਹਿਣਾ ਆ। ਥੋੜ੍ਹਾ ਜਿਹਾ ਅਲਰਟ, ਵੈਦਰ ਅਲਰਟਸ ਤੇ ਇਹਨਾਂ ਚੀਜ਼ਾਂ ਦੇ ਉੱਤੇ ਥੋੜ੍ਹੀ ਜਿਹੀ ਨਿਗਾਹ ਰੱਖੀ ਜਾਵੇ ਤਾਂ ਜਿਹੜਾ ਥੋੜ੍ਹਾ ਜਿਹਾ ਬਚਿਆ ਜਾ ਸਕਦਾ।